ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਨੂੰ ਦੋਸ਼ੀ ਕਰਾਰ ਠਹਿਰਾ ਦਿੱਤਾ ਗਿਆ, ਦੋਸ਼ੀ ਕਰਾਰ ਦੇ ਦਿੱਤਾ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਵੀਡੀਓ ਦਿਖਾਊਂਗਾ ਤੁਹਾਨੂੰ ਪੂਰੀ ਖਬਰ ਦਾ ਕਿ ਜਿਹੜੀ ਤਾਜ਼ੀ ਅਪਡੇਟ ਹੈ, ਇਹਨੇ ਪੂਰੇ ਪੰਜਾਬ ਭਰ ਦੇ ਵਿੱਚ ਤਾਂਡਵ ਮਚਾ ਦਿੱਤਾ ਢੱਡਰੀਆਂ ਵਾਲੇ ਸੰਤ ਨੂੰ ਲੈ ਕੇ, ਔਰ ਜਿਹੜੇ ਉਹਦੇ ਸਮਰਥਕ ਨੇ ਉਹ ਕਿਵੇਂ ਰੌਲਾ ਪਾ ਰਹੇ ਨੇ ਇਹ ਵੀ ਸੁਣਾਊਂਗਾ ਕਿ ਸਾਡਾ ਸੰਤ ਹੈ ਜਿਹੜਾ ਉਹ ਸਹੀ ਹੈ, ਪਰ ਅੱਗੋਂ ਉਹਨੂੰ ਦੋਸ਼ੀ ਕਰਾਰ ਮਿਲ ਚੁੱਕਿਆ, ਅੱਗੋਂ ਜਵਾਬ ਕੀ ਹੋ ਰਹੇ ਨੇ ਉਹ ਵੀ ਤੁਹਾਨੂੰ ਸੁਣਾਊਂਗਾ। ਬਹੁਤ ਵੱਡੀ ਖਬਰ ਹੈ Ranjit singh dhadrian wale ਨੂੰ ਲੈ ਕੇ। ਅਕਸਰ ਜਿਹੜਾ ਉਹ ਕੁੜੀ ਦੇ ਕੇਸ ਦੇ ਵਿੱਚ ਐਸਾ ਵਿਵਾਦਾਂ ਦੇ ਵਿੱਚ ਆਏ ਕਿ ਲੜੀਵਾਰ ਯਾਨੀ ਇੱਕ ਮੁਹਿੰਮ ਸਿਰਜੀ ਗਈ Ranjit singh dhadrian wale ਦੇ ਖਿਲਾਫ। ਔਰ ਤੁਹਾਨੂੰ ਕਈ ਬਿਆਨ ਮੈਂ ਐਸੇ ਵੀ ਸੁਣਾਉਣੇ ਨੇ ਜਿਹੜੀਆਂ ਕੁੜੀਆਂ ਵੱਲੋਂ ਵੀ ਕਹੇ ਗਏ ਨੇ, ਉਹੀ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਡੇਰਿਆਂ ਦੇ ਵਿੱਚ ਜਾਂਦੀਆਂ ਸੀ, ਬਹੁਤ ਸਾਰੇ ਦਾਅਵੇ ਕੀਤੇ ਨੇ। ਜਿਹੜਾ ਇਹ ਮਾਮਲਾ ਇਹ Ranjit singh dhadrian wale ਨੂੰ ਲੈ ਕੇ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ ਪੰਜਾਬ ਦੇ ਵਿੱਚ। ਉਹਦੇ ਸਮਰਥਕ ਨੇ ਉਹ ਇੰਨਾ ਰੌਲਾ ਪਾ ਰਹੇ ਨੇ, ਚਿੱਲਾ ਚਿੱਲਾ ਕੇ ਕਹਿ ਰਹੇ ਨੇ ਕਿ ਸਾਡਾ ਸੰਤ ਸਹੀ ਹੈ, ਪਰ ਫਿਰ ਵੀ ਸੰਤਾਂ ਨੂੰ ਦੋਸ਼ੀ ਕਰਾਰ ਦਿੱਤਾ ਜਾ ਰਿਹਾ। ਦ- ਸੁਣੋ ਲਾਈਵ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਬਹੁਤ ਹੀ ਗੰਭੀਰਤਾ ਦੇ ਨਾਲ ਜਿਹੜੇ ਵਿਚਾਰ ਸਾਂਝੇ ਕਰਨੇ ਆ। ਜੁੜੇ ਰਹੋ ਮੇਰਾ ਵੀਰ, ਸੁਣੋ ਧਿਆਨ ਦੇ ਨਾਲ।
ਨਹੀਂ ਬਸ ਸਾਹਿਬ, ਗੋਲੀ ਤਾਂ ਨਹੀਂ ਮਾਰਨੀ ਚਾਹੀਦੀ, ਪਰ ਉਹ ਕਹਿ ਸਹੀ ਰਹੇ ਜੀ, ਇਹ ਝੂਠਾ ਕੇਸ ਹੈ ਜੀ। ਬਾਬਾ ਜੀ ਨਿਕਲਣਗੇ ਤੇ ਬਾਬਾ ਜੀ ਨਾਲ ਜੋ ਬੁਰਾ ਕਰ ਰਹੇ ਆ ਸਭ ਦਾ ਬੁਰਾ ਹੋਊਗਾ ਜੀ। ਸਾਰੇ ਸਾਰੇ ਮਤਲਬ ਜੇ ਲੋਕ ਇਹ ਪਿੱਛੇ ਪਏ ਆ ਬਾਬਾ ਜੀ ਦੇ, ਸਭ ਦਾ ਮਤਲਬ ਸੱਤਿਆਨਾਸ਼ ਹੋਊਗਾ ਜੀ। ਬਾਬਾ ਜੀ ਦੇ ਜਿਹੜੇ ਮਗਰ ਪੈ ਗਏ, ਉਹ ਇੱਕ ਧਰਮ ਦਾ ਪ੍ਰਚਾਰ ਕਰਨੇ ਆ ਜੀ, ਉਹਨਾਂ ਨੂੰ ਮਤਲਬ ਇਹ ਤੰਗ ਕੀਤਾ ਜਾ ਰਿਹਾ ਜੀ ਸਾਜ਼ਿਸ਼ ਦੇ ਤਹਿਤ।
ਬਾਬਾ ਜੀ ਤੰਗ ਕਰਨਾ ਤਾਂ ਬਾਰਾਂ ਸਾਲ ਪਹਿਲਾਂ ਕਰਦੇ ਫਿਰ।
ਹਾਂਜੀ, ਜਦ ਸੀ ਸੀਗਾ ਹੀ ਨਹੀਂ ਜੀ ਕੁਛ ਕੇਸ ਦੇ ਵਿੱਚ, ਤੇ ਉਹ ਬਸ ਪੁਰਾਣਾ ਏਦਾਂ ਹੀ ਚੁੱਕ ਲਿਆ ਜੀ। ਪੁਰਾਣਾ ਕੇਸ ਕੁਛ ਨਹੀਂ ਸੀਗਾ ਪਹਿਲਾਂ।
ਤੇ ਸਰਸੇ ਵਾਲੇ ਅਹ, ਦੇ ਕਿੰਨੇ ਸਾਲਾਂ ਬਾਅਦ ਕੇਸ ਆਏ ਨੇ?
ਰਿਪੋਰਟ ਤਾਂ ਚਾਹੇ ਮੈਂ ਵੀ ਜਾ ਕੇ ਕਿਸੇ ਦੇ ਖਿਲਾਫ ਕੁਛ ਵੀ ਲਿਖਵਾ ਦਾਂ ਜੀ, ਉਹ ਤਾਂ ਰਿਪੋਰਟ ਹੈ, ਕਾਨੂੰਨੀ ਫਾਰਮੈਲਿਟੀ ਕਰਨੀ ਪੈਣੀ ਹੈ ਸਰਕਾਰ ਨੂੰ ਤੇ ਪੁਲਿਸ ਨੂੰ।
ਨਹੀਂ। ਚਲੋ ਇਹਦੇ ਵਿੱਚ ਤੁਹਾਡਾ ਆਪ ਤੁਹਾਡੇ ਕਹਿਣ ਦੇ ਮੁਤਾਬਕ ਢੱਡਰੀਆਂ ਵਾਲਾ ਜਿਹੜਾ ਬੇਕਸੂਰ ਹੈ। ਹਾਂਜੀ।
ਹਾਂਜੀ, ਸਾਡੀ ਦੁਆਵਾਂ ਹੈ ਬਾਬਾ ਜੀ ਦੇ ਨਾਲ।
ਅੱਛਾ। ਮਿਹਰਬਾਨੀ। ਦੁਆਵਾਂ ਜਿਹੜੀਆਂ ਨੇ ਤੁਹਾਡੀਆਂ ਜਿਹੜੀਆਂ ਨੇ ਉਹ ਤੁਸੀਂ ਉਹਨਾਂ ਨੂੰ ਭੇਜ ਦਿਓ। ਮਿਹਰਬਾਨੀ। ਸਾਡੀ ਆਕਾਸ਼ਵਾਣੀ ਲਹਿਰਾਂ ਤੇ ਦੁਆਵਾਂ ਤੁਸੀਂ ਅਹ, ਜਿਹੜੀਆਂ ਭੇਜ ਦਿਓ, ਉਹਨਾਂ ਨੂੰ ਈਮੇਲ ਕਰ ਦਿਓ ਆਪਣੀਆਂ ਦੁਆਵਾਂ ਜਿਹੜੀਆਂ ਨੇ। ਮੈਂ ਹੈਰਾਨ ਹਾਂ ਕਿ ਜਿਹੜੇ ਲੋਕ ਕਰਪਟ ਨੇ, ਜਿਹੜੇ ਲੋਕ ਬੇਈਮਾਨ ਨੇ, ਜਿਹੜੇ ਲੋਕ ਦੂਜੀਆਂ ਲੜਕੀਆਂ ਨੂੰ ਦਾ ਰੇਪ ਕਰਦੇ ਨੇ, ਔਰ ਅਸੀਂ ਐਲੀਗੇਸ਼ਨ ਲੱਗੇ ਆ, ਅਸੀਂ ਇਹ ਨਹੀਂ ਕਹਿ ਰਹੇ ਕਿ ਇਹ ਕੰਮ ਹੋਇਆ ਹੈ। ਐਲੀਗੇਸ਼ਨਾਂ ਦੀ ਸਜ਼ਾ ਜਿਹੜੀ ਹੈ ਜੱਜ ਸਾਹਿਬ ਨੇ ਦੇਣੀ ਹੈ।
ਇਹ ਜੱਜ ਸਾਹਿਬ ਸੀ ਜਿਹੜੇ, ਕੌਣ ਸੀ ਇਹ? ਦਰਅਸਲ ਇਹ ਜੱਜ ਬਣਿਆ ਹੋਇਆ ਬੰਦਾ, ਇਹਦਾ ਨਾਮ ਬਾਸੀ ਤੁਸੀਂ ਅਕਸਰ ਜਾਣਦੇ ਵੀ ਹੋ, ਪਰ ਜਿਹੜਾ ਹੁਣ ਸਾਹਮਣੇ ਤੋਂ ਬੰਦਾ ਕਾਲਰ ਜੁੜਿਆ ਹੋਇਆ ਸੀ, ਉਹ ਕੀ ਕਹਿ ਰਿਹਾ ਸੀ? ਕਹਿੰਦਾ Ranjit singh dhadrian ਵਾਲਾ ਬਿਲਕੁਲ ਸਹੀ ਬੰਦਾ, ਤੇ ਇਹ ਕਿਵੇਂ ਮੱਚਦਾ ਉਹਦੇ ਤੇ, ਇਹ ਤੁਸੀਂ ਸੁਣਿਆ ਨਾ। ਇਹ ਕਹਿੰਦਾ ਆਪਦੀਆਂ ਦੁਆਵਾਂ ਉਹਨੂੰ ਈਮੇਲ ਕਰ ਦਿਓ, Ranjit singh dhadrian ਵਾਲੇ ਨੂੰ ਲੱਗ ਜਾਣਗੀ। ਦੇਖਿਆ ਤੁਸੀਂ ਕਿੱਡੇ ਕਿੱਡੇ ਚੈਨਲ ਖਿਲਾਫ ਨੇ। ਮੈਂ ਰਾਤ ਤੁਹਾਡੇ ਨਾਲ ਲਾਈਵ ਤੇ ਕਿਹਾ ਸੀ ਕਿ ਬਹੁਤ ਸਾਰੇ ਚੈਨਲਾਂ ਦੀ ਇੱਕ ਇੱਕ ਕਰਕੇ ਪੋਲ ਖੋਲਾਂਗੇ। ਇਹ ਬਾਸੀ ਹੈ, ਕੈਨੇਡਾ ਦਾ ਚੈਨਲ ਆ ਬਾਸੀ। ਇਹ ਬਹੁਤ ਸਾਰਾ ਯਾਨੀ ਕੂੜ ਪ੍ਰਚਾਰ ਢੱਡਰੀਆਂ ਵਾਲੇ ਦੇ ਖਿਲਾਫ ਸਿੱਧਾ ਯਾਨੀ ਕਰਦਾ, ਸਿੱਧਾ ਖੁੱਲ ਕੇ ਗੱਲ ਬੋਲਦਾ, ਔਰ ਜਿਹੜਾ ਸਾਹਮਣੇ ਤੋਂ ਕੋਈ ਕਾਲਰ ਜੁੜ ਜਾਂਦਾ ਔਰ ਉਹ ਸੰਤ Ranjit singh dhadrian ਵਾਲੇ ਦੇ ਹਿੱਤ ਦੀ ਗੱਲ ਕਰਦਾ, ਸਿੱਖੀ ਕੌਮ ਦੀ ਗੱਲ ਕਰਦਾ, ਆਪਣੇ ਵਤਨ ਦੀ, ਆਪਣੇ ਪੰਜਾਬ ਦੀ ਗੱਲ ਕਰਦਾ, ਤਾਂ ਉਹ ਕੈਨੇਡਾ ਵਾਲੇ ਬੰਦੇ ਨੂੰ ਮਿਰਚਾਂ ਲੱਗ ਜਾਂਦੀਆਂ ਨੇ Ranjit singh dhadrian ਵਾਲੇ ਦਾ ਨਾਮ ਸੁਣਦਿਆਂ ਹੀ। ਇਹ ਬਹੁਤ ਸਾਰੀ ਯਾਨੀ ਗੰਦੀ ਸ਼ਬਦਾਵਲੀ ਦਾ ਵੀ ਯੂਜ਼ ਕਰਦਾ। ਔਰ ਪੰਜਾਬੀਓ, ਮੈਂ ਤੁਹਾਨੂੰ ਹੁਣ ਜਿਹੜੀ ਗੱਲ ਕਹਿਣੀ ਚਾਹੁੰਦਾ, ਇਹ ਕੁੜੀ ਦੀ ਗੱਲ ਕੀਤੀ ਸੀ ਮੈਂ ਤੁਹਾਡੇ ਨਾਲ। ਉਹ ਕੁੜੀ ਕੌਣ ਹੈ? ਇਹ ਕੁੜੀ ਹੈ ਜਿਹੜੀ ਪੰਜਾਬ ਦੇ ਹੀ ਰਹਿਣ ਵਾਲੀ ਹੈ ਔਰ Ranjit singh dhadrian ਵਾਲੇ ਦੇ ਡੇਰੇ ਦੇ ਨਾਲ, ਯਾਨੀ ਪਰਮੇਸ਼ਰ ਦਵਾਰ ਦੇ ਨਾਲ ਉਹ ਅਕਸਰ ਯਾਨੀ ਜੁੜੀ ਹੋਈ ਹੈ ਬਹੁਤ ਪੁਰਾਣੇ ਟਾਈਮ ਤੋਂ। ਔਰ ਉਸ ਕੁੜੀ ਨੇ ਵੀ ਇੱਕ ਦਿਨ ਇਸ ਬੰਦੇ ਦੇ ਨਾਲ ਗੱਲ ਕੀਤੀ, ਤਾਂ ਮੈਂ ਤੁਹਾਨੂੰ ਉਹ ਸੁਣਾ ਵੀ ਦਿੰਨਾ ਉਹਦੇ ਵਿੱਚ ਕੀ ਕਹਿ ਰਹੀ ਹੈ, ਉਹਨੂੰ ਵੀ ਇਹ ਅੱਗੋਂ ਤਾੜ ਰਿਹਾ। ਕੀ ਕਹਿੰਦਾ ਹੈ? ਕਹਿੰਦਾ ਤੁਸੀਂ ਚੁੱਪ ਰਹੋ ਜੀ। Ranjit singh dhadrian ਵਾਲੇ ਦੀ ਦਰਅਸਲ ਇਹ ਸਲੈਤਾ ਸੁਣ ਕੇ ਰਾਜੀ ਨਹੀਂ। ਇਹ ਆ ਸੁਣੋ।
ਕਿਹਾ ਮੈਂ ਤਾਂ ਬਾਕੀ ਜੀ ਕਿਹਾ ਵੀ ਕੱਢ ਕੇ ਦੇ ਦਿਓ ਰਿਪੋਰਟ ਮੇਰੀ।
ਨੋ ਪ੍ਰੋਬਲਮ ਬੇਟਾ, ਤੁਸੀਂ ਸਾਡੇ ਸਿਰ ਦੇ ਤਾਜ ਹੋ, ਵੀ ਰਿਸਪੈਕਟ you, ਤੁਹਾਡੇ ਕੋਲ ਪੂਰੇ ਹੱਕ ਨੇ ਗੱਲ ਕਰਨ ਦੇ। ਦੱਸੋ ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਆਪ ਜੀ?
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਕੱਦ ਜਿਹੜਾ ਹੁੰਦਾ ਉਹ ਰੱਬ ਦੇ ਅਖਤਿਆਰ ਹੁੰਦਾ ਹੈ, ਕੋਈ ਮਧਰਾ ਆ ਜਾਂਦਾ, ਕੋਈ ਲੰਮਾ ਬੰਦਾ ਹੋ ਜਾਂਦਾ ਨਾ। ਤੇ ਕੋਈ ਇੱਕ ਮਤਲਬ ਇਹ ਕੱਪੜੇ ਪਾਉਣੇ ਤੁਹਾਡੀ ਆਪਣੀ ਚੁਆਇਸ ਆ, ਮੇਰੀ ਆਪਣੀ ਚੁਆਇਸ ਆ ਨਾ। ਜਿਹੜਾ ਆਪਾਂ ਕਿਸੇ ਦੇ ਕੱਪੜੇ ਕਹਿੰਦੇ, ਦੇਖੋ ਕੱਪੜੇ ਕੈਸੇ ਪਾਏ ਆ, ਫਲਾਨਾ ਕੈਸੇ ਹੋਇਆ, ਜੇ ਤੁਹਾਡੀ ਚੁਆਇਸ ਆ, ਤੁਸੀਂ ਕਦੀ ਨੀਲਾ ਕੋਟ ਪਾਉਂਦੇ, ਕਦੀ ਕਾਲਾ ਪਾਉਂਦੇ, ਕਦੀ ਹਰਾ ਪਾਉਂਦੇ, ਇਹ ਅਗਲੇ ਕੱਪੜੇ ਚੁਆਇਸ ਹੁੰਦੀ ਅਗਲੇ ਦੀ ਆਪਣੀ ਮਰਜ਼ੀ ਵਾਲੀ ਆ।
ਹੋਲਡ ਔਨ, ਸੈਕਿੰਡ, ਹੋਲਡ ਕਰੋ, ਹੋਲਡ ਕਰੋ। ਇਹ ਉਹ ਆਪਣੇ ਆਪ ਨੂੰ ਗੁਰਮਤਿ ਦਾ ਪ੍ਰਚਾਰਕ ਕਹਾਉਂਦਾ ਆ। ਗੁਰਮਤਿ ਦਾ ਪ੍ਰਚਾਰਕ ਹੁੰਦਾ ਆ, ਉਹਦੀ ਡਰੈਸ ਜਿਹੜੀ ਨਾ ਉਹ ਇੱਕ ਐਸੀ ਹੋਣੀ ਚਾਹੀਦੀ ਜਿਹੜੀ ਕਿ ਜੱਗ ਪਾਉਂਦੀ ਹੋਵੇ ਤੇ ਸੰਗਤ ਦੇ ਵਿੱਚ ਜਦੋਂ ਜਾਵੇ।
ਦੇਖੋ, ਇਹ ਹੁਣ ਵਾਕਈ ਖਿਲਾਫ ਹੋ ਗਿਆ ਕਿ ਨਹੀਂ? Ranjit singh dhadrian ਵਾਲੇ ਦੇ ਖਿਲਾਫ ਕੈਨੇਡਾ ਦੇ ਵਿੱਚੋਂ ਏਜੰਡਾ ਚੱਲਿਆ ਬਾਸੀ ਦੇ ਨਾਲ, ਯਾਨੀ ਬਾਸੀ ਦੇ ਜ਼ਰੀਏ। ਤਾਂ ਹੁਣ ਬਾਸੀ ਨੂੰ ਮੈਨੂੰ ਨਹੀਂ ਲੱਗਦਾ ਕਿ ਬਿਨਾਂ ਪੈਸਿਆਂ ਤੋਂ ਚਲਾਇਆ, ਕਿਉਂਕਿ ਕਈ ਸਾਰੇ ਡਾਲਰ ਪਤਾ ਨਹੀਂ ਕਿੰਨੇ ਕ ਸੌਆਂ ਦੇ ਵਿੱਚ ਮਿਲਦੇ ਹੋਣੇ ਜਾਂ ਹਜ਼ਾਰਾਂ ਦੇ ਵਿੱਚ ਹੀ ਕਹਿ ਸਕਦੇ ਆ, ਹੋ ਸਕਦਾ ਲੱਖਾਂ ਦੇ ਵਿੱਚ ਵੀ ਮਿਲਦੇ ਹੋਣ। ਲੱਖਾਂ ਦੇ ਵਿੱਚ ਇਹਨੂੰ ਡਾਲਰ ਦਿੱਤੇ ਜਾ ਰਹੇ ਹੋਣੇ ਕਿ ਤੂੰ Ranjit singh dhadrian ਵਾਲੇ ਦੇ ਖਿਲਾਫ ਏਜੰਡਾ ਚਲਾ ਦੇ। ਪੰਜਾਬ ਦੀ ਜਿਹੜੀ ਜਨਤਾ ਬਹੁਤ ਵੱਡੇ ਪੱਧਰ ਤੇ ਜੁੜੀ ਹੋਈ ਆ Ranjit singh dhadrian ਵਾਲੇ ਦੇ ਨਾਲ।
ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਨਹੀਂ, ਮੈਂ ਕਹੂੰਗਾ ਮੁਲਕਾਂ ਤੱਕ ਜਿੰਨੀ ਜਨਤਾ ਜੁੜੀ ਹੈ, ਉਹਦਾ ਯਾਨੀ ਕਿ ਉਹਦਾ ਕਰੈਕਟਰ ਖਰਾਬ ਕਰ ਦੇ, ਇਮੇਜ ਖਰਾਬ ਹੋ ਜੂਗੀ। ਬਹੁਤ ਸਾਰੀ ਜਨਤਾ ਨੂੰ ਤੋੜਨ ਦਾ ਕੰਮ ਬਾਸੀ ਕਰ ਰਿਹਾ ਆਪਣੇ ਚੈਨਲ ਦੇ ਥਰੂ। ਤਾਂ ਦੇਖੋ, ਇੱਕ ਦਿਨ ਰੱਬ ਨੂੰ ਜਾਨ ਸਾਰਿਆਂ ਨੇ ਦੇਣੀ, ਪਰ ਗੱਲ ਹੋਵੇ ਚਾਹੇ ਕਿਸੇ ਮਰਜ਼ੀ ਤਰੀਕੇ ਦੇ ਨਾਲ, ਹੋਣੀ ਉਹੀ ਚਾਹੀਦੀ ਹੈ ਜਿਹੜੀ ਸੱਚ ਹੈ। ਔਰ ਕਈ ਸਾਥੀਆਂ ਨੇ ਮੈਨੂੰ ਰਾਤ ਕਮੈਂਟ ਦੇ ਵਿੱਚ, ਲਾਈਵ ਦੇ ਵਿੱਚ ਇਹ ਪੁੱਛਿਆ ਸੀ ਕਿ ਕੁੜੀ ਵਾਲਿਆਂ ਦਾ ਵੀ ਪੱਖ ਰੱਖਣਾ ਚਾਹੀਦਾ। ਸੋ ਮੈਂ ਵੀ ਕਹਿਣਾ, ਕੁੜੀ ਵਾਲਿਆਂ ਦਾ ਪੱਖ ਤਾਂ ਇਹੀ ਆ ਭਾਈ ਵੀ ਜਿਹੜਾ Ranjit singh dhadrian wale ਤੇ ਇਲਜ਼ਾਮ ਹੈ, ਇਨਵੈਸਟੀਗੇਸ਼ਨ ਚੱਲੀ ਜਾਂਦਾ, ਜੱਜ ਸਾਹਿਬ ਫੈਸਲਾ ਦੇਣਗੇ ਕਿ Ranjit singh dhadrian wale ਦੋਸ਼ੀ ਹੈ ਜਾਂ ਨਹੀਂ ਹੈ, ਤਾਂ ਫੇਰ ਜਿਹੜੀ ਉਹਨਾਂ ਦੀ ਕਾਰਵਾਈ ਦੇ ਮੁਤਾਬਕ ਹੀ ਪਤਾ ਲੱਗੂਗਾ। ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਬਾਰਾਂ ਸਾਲ ਪੁਰਾਣਾ ਕੇਸ ਜਿਹਨੂੰ ਬਹੁਤ ਸਾਰਾ ਵਕਤ ਹੋ ਗਿਆ, ਔਰ ਦੂਜੇ ਪਾਸੇ ਬਾਰਾਂ ਸਾਲਾਂ ਬਾਅਦ ਇਹ ਕੇਸ ਫੇਰ ਚੱਕ ਲਿੱਤਾ ਜਾਂਦਾ। ਤਾਂ ਇੱਕ ਪਾਸੇ ਭਾਈ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਸਰਸੇ ਵਾਲਾ ਸੀ ਉਹਦੇ ਵੀ ਤਾਂ ਕਈ ਸਾਲਾਂ ਬਾਅਦ ਬਾਹਰ ਆਏ ਸੀ ਮਾਮਲੇ ਔਰ ਉਹਨਾਂ ਨੂੰ ਦਬਾ ਲਿੱਤਾ ਗਿਆ ਸੀ, ਪਰ Ranjit singh dhadrian wale ਦੇ ਨਾਲ ਜੋੜ ਕੇ ਨਹੀਂ ਆਪਾਂ ਦੇਖ ਸਕਦੇ, ਕਿਉਂਕਿ ਉਸ ਬੰਦੇ ਦਾ ਤੇ ਸਰਸੇ ਵਾਲੇ ਦਾ ਤੇ ਰਣਜੀਤ ਸਿੰਘ ਦਾ ਬਹੁਤ ਜ਼ਿਆਦਾ ਦਿਨ ਰਾਤ ਦਾ ਵੱਟਾ, ਇਹ ਆਪਾਂ ਨੂੰ ਮੰਨਣੀ ਪੈਣੀ ਹੈ। ਇਸ ਬੰਦੇ ਦੀ ਰੂਹ ਆ ਜਿਹੜੀ ਤੇ ਸਰਸੇ ਵਾਲੇ ਦੇ ਚਰਿੱਤਰ ਸੀ ਜਿਹੜੇ, ਉਹ ਅਕਸਰ ਆਪਾਂ ਨੂੰ ਨਜ਼ਰ ਵੀ ਆਉਂਦੇ ਸੀ, ਪਰ ਸਾਡੇ ਲੋਕ ਉਹਨੂੰ ਅਣਦੇਖਿਆ ਵੀ ਕਰ ਰਹੇ ਸੀ। ਇਹ ਵੀ ਲਾਜ਼ਮੀ ਗੱਲ ਹੈਗੀ ਆ, ਵਿੱਚ ਭਾਗੀਦਾਰ ਸਾਡੇ ਲੋਕ ਨੇ। ਤਾਂ ਇਸ ਕਰਕੇ ਜਿਹੜਾ ਦੇਖੋ ਸਰਸੇ ਵਾਲਾ ਬਾਬਾ ਸੀ, ਉਹਨਾਂ ਨੂੰ ਕੋਰਟ ਨੇ ਦੋਸ਼ੀ ਠਹਿਰਾਇਆ, ਪੂਰੀ ਜਨਤਾ ਨੇ ਦੇਖ ਲਿਆ, ਜਨਤਾ ਨੇ ਵੀ ਠਹਿਰਾ ਦਿੱਤੇ। ਤਾਂ ਹੁਣ Ranjit singh dhadrian wale ਤੇ ਦੋਸ਼ ਹਲੇ ਸਾਬਤ ਨਹੀਂ ਹੋਏ, ਉਹਨਾਂ ਨੂੰ ਦੋਸ਼ੀ ਠਹਿਰਾ ਦੇਣਾ ਕਿਸੇ ਵੀ ਬੰਦੇ ਵੱਲੋਂ ਮੈਂ ਕਹੂੰਗਾ ਵੀ ਬਹੁਤ ਸਾਰੀ ਗਲਤ ਗੱਲ ਹੈ। ਤਾਂ ਜਿੰਨੇ ਤੁਸੀਂ ਹੁਣ ਸੰਤ Ranjit singh dhadrian wale ਨੂੰ ਪਿਆਰ ਕਰਦੇ ਆ ਮਿੱਤਰੋ, ਸਾਰੇ ਜਣੇ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਪਾਉਣਾ ਮੇਰਾ ਵੀਰ, ਤਾਂ ਕਿ ਇਹ ਵੀਡੀਓ ਹਰ ਬੰਦੇ ਤੱਕ ਪਹੁੰਚੇ, ਸੰਤਾਂ ਦੀ ਛਵੀ ਤੇ ਕੋਈ ਦਾਗ ਨਾ ਲੱਗੇ। ਮੈਂ ਤਾਂ ਆਪਣੇ ਵੱਲੋਂ ਇਹੀ ਚਾਹੂੰਗਾ, ਅੱਗੇ ਤੁਹਾਡੀ ਮਰਜ਼ੀ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।